ਮੈਨੂੰ ਬਹੁਤ ਹੀ ਅ, ਮਾਣ ਮਹਿਸੂਸ ਹੋ ਰਿਹਾ ਹੈ ਕਿ ਸਰਕਾਰ ਸੀਐਮ ਸਰ ਵੱਲੋਂ ਅ, ਮੈਨੂੰ ਐਡੀ ਵੱਡੀ ਜਿਹੜੀ ਰਿਸਪੌਂਸਿਬਿਲਿਟੀ ਹੈ Ludhiana ਜੇ ਡਿਸਟ੍ਰਿਕਟ ਦੀ ਸੌਂਪੀ ਗਈ ਹੈ ਤੇ ਅ, ਮੈਂ ਸਾਰੇ ਸਿਟੀਜ਼ਨਸ ਨੂੰ ਵੀ ਇਹੀ ਰਿਕੁਐਸਟ ਕਰਾਂਗੀ ਕਿ ਕਦੇ ਵੀ ਤੁਸੀਂ ਮੇਰੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਹਰ ਇੱਕ ਸਿਟੀਜ਼ਨ ਨੂੰ ਉਹਨਾਂ ਦਾ ਜਿਹੜਾ ਹੱਕ ਹੈ, ਉਹ ਸਾਡਾ ਫਰਜ਼ ਬਣਦਾ ਉਹਨਾਂ ਨੂੰ ਦੇਣਾ ਤੇ ਸਾਡੀ ਸੇਵਾਵਾਂ ਹਮੇਸ਼ਾ ਤੁਹਾਡੇ ਲਈ ਹਾਜ਼ਰ ਰਹਿਣਗੀਆਂ। ਟੀਮ Ludhiana ਦੇ ਨਾਲ ਅ, ਮਿਲ ਕੇ ਮੈਂ ਸਿਟੀਜ਼ਨਸ ਦੀ ਜੋ ਵੀ ਉਹਨਾਂ ਦੀ ਕੋਈ ਵੀ ਉਹਨਾਂ ਦੇ ਦੁੱਖ ਹੈਗੇ ਆ, ਉਹ ਜੇ ਥੋੜਾ ਜਿਹਾ ਵੀ ਬੋਝ ਅਸੀਂ ਉਹਨਾਂ ਦਾ ਹਲਕਾ ਕਰ ਸਕੀਏ ਤੇ ਉਹਨਾਂ ਦੀ ਸੇਵਾ ਸੇਵਾ ਦੇ ਵਿੱਚ ਸਾਡੀ ਟੀਮ ਪੂਰੀ ਤਰੀਕੇ ਨਾਲ ਹਾਜ਼ਰ ਰਹੇਗੀ ਹਮੇਸ਼ਾ।
ਦੇਖ ਸਕਦੇ ਹੋ ਕਿ Ludhiana ਜ਼ਿਲ੍ਹੇ ਨੂੰ, ਜੀ ਹਾਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ Ludhiana ਨਵੇਂ ਪਬਲਿਕ ਸਰਵੈਂਟ ਮਿਲੇ ਨੇ। ਜੀ ਹਾਂ, ਦੇਖ ਸਕਦੇ ਹੋ ਕਿ ਡਿਪਟੀ ਕਮਿਸ਼ਨਰ Sakshi Sahni, ਜੀ ਹਾਂ, ਦੋ ਹਜ਼ਾਰ ਚੌਦਾਂ batch I A S, Indian Administrative Services ਦੇ ਆਫੀਸਰ, ਦੋ ਹਜ਼ਾਰ ਚੌਦਾਂ ਬੈਚ ਤੋਂ Sakshi Sahni ਇਸ ਤੋਂ ਪਹਿਲਾਂ ਪਟਿਆਲਾ ਵਿਖੇ ਸੇਵਾਵਾਂ ਨਿਭਾ ਰਹੇ ਸਨ। ਸੋ ਹੁਣ top most public servant district administration Ludhiana ਵਾਸਤੇ ਡਿਪਟੀ ਕਮਿਸ਼ਨਰ Sakshi Sahni ਪਹੁੰਚ ਚੁੱਕੇ ਨੇ ਆਪਣਾ ਚਾਰਜ ਸੰਭਾਲਣ ਲਈ, ਅਹੁਦਾ ਸੰਭਾਲਣ ਵਾਸਤੇ। ਸੋ ਦੇਖ ਸਕਦੇ ਹੋ ਕਿ ਫੁੱਲਾਂ ਦੇ ਗੁਲਦਸਤਿਆਂ ਦੇ ਨਾਲ ਉਹਨਾਂ ਦਾ ਸਵਾਗਤ ਹੈ ਉਹ ਕੀਤਾ ਜਾ ਰਿਹਾ ਹੈ। ਸੋ Ludhiana ਜ਼ਿਲ੍ਹੇ ਨੂੰ ਮਿਲੇ ਨੇ ਨਵੇਂ deputy commissioner Sakshi Sahni, I A S public servant ਜ਼ਿਲ੍ਹੇ ਲੁਧਿਆਣੇ ਵਾਸਤੇ ਦੋ ਹਜ਼ਾਰ ਚੌਦਾਂ ਬੈਚ।
ਗਾਰਡ ਜਨਰਲ ਸਲੂਟ ਸਲਾਮੇ ਛੁੱਟ।
ਸੋ
ਗਾਰਡ ਬਾਜੋ ਛੁੱਟ। ਗਾਰਡ ਆਪਕੇ ਨੇਤ੍ਰਿਤਵ ਹਾਜ਼ਰ ਹੈ ਸ਼੍ਰੀਮਾਨ।
ਸੋ ਦੇਖ ਪਾ ਰਹੇ ਹੋ।
ਅੱਛਾ ਅੱਛਾ, ਇਧਰ ਹੀ ਕਰ ਲਈ।
ਮੈਮ, ਇੱਥੇ ਕਰ ਲੈਂਦੇ, ਇੱਥੇ ਕਰ ਲੈਂਦੇ।
ਅੱਛਾ,
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਆਰਾਮ ਨਾਲ। ਆਪਾਂ ਤਾਂ ਹੀ ਮੈਂ ਕਹਿ ਰਹੀ ਸੀ ਬੈਠ ਕੇ ਕਰ ਲਓ।
ਅੰਦਰ ਜਗ੍ਹਾ ਘੱਟ ਆ।
ਅੱਛਾ ਅੱਛਾ,
ਜੀ ਮੈਡਮ, ਅੱਜ
ਜੀ। ਅ, ਅ, ਮ- ਮੈਨੂੰ ਬਹੁਤ ਹੀ ਅ, ਮਾਣ ਮਹਿਸੂਸ ਹੋ ਰਿਹਾ ਹੈ ਕਿ ਸਰਕਾਰ ਸੀਐਮ ਸਰ ਵੱਲੋਂ ਅ, ਮੈਨੂੰ ਐਡੀ ਵੱਡੀ ਜਿਹੜੀ ਰਿਸਪੌਂਸਿਬਿਲਿਟੀ ਹੈ Ludhiana ਜੇ ਡਿਸਟ੍ਰਿਕਟ ਦੀ ਸੌਂਪੀ ਗਈ ਹੈ ਤੇ ਅ, ਮੈਂ ਸਾਰੇ ਸਿਟੀਜ਼ਨਸ ਨੂੰ ਵੀ ਇਹੀ ਰਿਕੁਐਸਟ ਕਰਾਂਗੀ ਕਿ ਕਦੇ ਵੀ ਤੁਸੀਂ ਮੇਰੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਇਨਫੈਕਟ ਜਿਹੜੇ ਸੀਐਮ ਸਰ ਦੇ ਦਿਸ਼ਾ ਨਿਰਦੇਸ਼ ਹੈਗੇ ਹੈ ਕਿ ਹਰੇਕ ਸਿਟੀਜ਼ਨ ਨੂੰ ਉਹਨਾਂ ਦਾ ਜਿਹੜਾ ਹੱਕ ਹੈ, ਉਹ ਸਾਡਾ ਫਰਜ਼ ਬਣਦਾ ਉਹਨਾਂ ਨੂੰ ਦੇਣਾ, ਤੇ ਸਾਡੀ ਸੇਵਾਵਾਂ ਹਮੇਸ਼ਾ ਤੁਹਾਡੇ ਲਈ ਹਾਜ਼ਰ ਰਹਿਣਗੀਆਂ। ਐਂਡ ਆਲਰੇਡੀ ਸੁਰਭੀ ਮੈਡਮ ਵੱਲੋਂ ਬਹੁਤ ਵਧੀਆ ਇੱਥੇ ਕੰਮ ਕੀਤਾ ਗਿਆ ਸੀ ਐਂਡ ਮੇਰੀ ਇਹੀ ਉਮੀਦ ਹੈ ਕਿ ਜਿਹੜੀ ਸਰਕਾਰ ਨੇ ਮੇਰੇ ਤੇ ਇਹ ਭਰੋਸਾ ਕੀਤਾ ਹੈਗਾ ਹੈ ਤੇ ਜਿਹੜੇ ਸਿਟੀਜ਼ਨਸ ਦੇ ਜੋ ਵੀ ਉਮੀਦਾਂ ਹੈਗੀਆਂ, ਉਸ ਤੇ ਅਸੀਂ ਖਰੇ ਉਤਰੀਏ। ਤੇ ਇੱਥੇ ਟੀਮ ਵੀ ਬਹੁਤ ਵਧੀਆ ਜਿਹੜੀ ਹੈਗੀ ਹੈ, ਸੋ ਇਕੱਠੇ ਮਿਲ ਕੇ ਸਾਂਝੇਦਾਰੀ ਨਾਲ ਅਸੀਂ ਅ, ਆਪਣੀ ਸੇਵਾਵਾਂ ਇੱਥੇ ਨਿਭਾਵਾਂਗੇ। ਐਂਡ ਅੱਗੇ ਜਿਹੜੀ Ludhiana ਨੂੰ ਬਹੁਤ ਸਾਰੇ ਅ, ਨਾਮਾਂ ਤੋਂ ਜਾਣਿਆ ਜਾਂਦਾ ਹੈ, ਮੈਨਚੈਸਟਰ ਵੀ ਕ- ਕਿਹਾ ਜਾਂਦਾ ਸੀਗਾ, ਜਿਹੜੀ ਇਹਦੀ ਗਲੋਰੀ ਹੈ ਅ, ਇਹਨੂੰ ਅਸੀਂ ਅ, ਬਰਕਰਾਰ ਰੱਖੀਏ। ਤੇ ਮੇਰੇ ਲਈ ਵੀ ਇੱਕ ਬਹੁਤ ਵੱਡੀ ਇਹ ਪ੍ਰੋਫੈਸ਼ਨਲ ਚੈਲੰਜ ਰਹੇਗੀ because ਇਹ ਇਹ ਬਹੁਤ ਵੱਡਾ ਜ਼ਿਲ੍ਹਾ ਹੈਗਾ ਹੈ ਤੇ ਮੈਂ ਮੈਂ ਇਹੀ ਸੋਚਦੀ ਹਾਂ ਕਿ ਆਪਣੀ ਟੀਮ ਦੇ ਨਾਲ, ਜਿਹਨੂੰ ਟੀਮ Ludhiana ਦੇ ਨਾਲ ਅ, ਮਿਲ ਕੇ ਮੈਂ ਸਿਟੀਜ਼ਨਸ ਦੀ ਜੋ ਵੀ ਉਹਨਾਂ ਦੀ ਕੋਈ ਵੀ ਉਹਨਾਂ ਦੇ ਦੁੱਖ ਹੈਗੇ ਆ, ਉਹ ਜੇ ਥੋੜ੍ਹਾ ਜਿਹਾ ਵੀ ਬੋਝ ਅਸੀਂ ਉਹਨਾਂ ਦਾ ਹਲਕਾ ਕਰ ਸਕੀਏ ਤੇ ਉਹਨਾਂ ਦੀ ਸੇਵਾ ਸੇਵਾ ਦੇ ਵਿੱਚ ਸਾਡੀ ਟੀਮ ਪੂਰੀ ਤਰੀਕੇ ਨਾਲ ਹਾਜ਼ਰ ਰਹੇਗੀ ਹਮੇਸ਼ਾ। ਸੋ ਸਿਟੀਜ਼ਨਸ ਮੇਰੇ ਨਾਲ ਕਦੇ ਵੀ ਸੰਪਰਕ ਕਰ ਸਕਦੇ ਨੇ। Thank you, thank you so much.
ਸੋ ਦੇਖ ਸਕਦੇ ਹੋ ਕਿ ਨਿੱਘਾ ਸਵਾਗਤ ਕੀਤਾ ਗਿਆ ਹੈ ਦੋ ਹਜ਼ਾਰ ਚੌਦਾਂ batch I A S officer Sakshi Sahni ji ਦਾ। ਜੀ ਹਾਂ, ਨਵੇਂ ਪਬਲਿਕ ਸਰਵੈਂਟ, ਨਵੇਂ ਡਿਪਟੀ ਕਮਿਸ਼ਨਰ Ludhiana ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਹੁਣ ਹੈੱਡ ਕਰਨਗੇ। Ludhiana ਇੱਕ ਵੱਡਾ ਜ਼ਿਲ੍ਹਾ ਤੇ ਉਹਨੂੰ ਚਾਹੀਦਾ ਹੁੰਦਾ ਇੱਕ ਹੋਣਹਾਰ ਅਫਸਰ, ਤੇ ਸ਼ਾਇਦ ਸੁਰਭੀ ਮਲਿਕ ਨੇ ਤਾਂ ਬਹੁਤ ਵਧੀਆ ਜ਼ਿੰਮੇਵਾਰੀ ਨਿਭਾਈ ਹੈ। ਹੁਣ ਉਹਨਾਂ ਤੋਂ ਬਾਅਦ ਸਾਕਸ਼ੀ ਸਾਹਨੀ ਜੀ ਤੋਂ ਉਮੀਦ ਜਤਾਈ ਜਾ ਸਕਦੀ ਹੈ ਕਿ ਉਹ ਵੀ ਇਸੇ ਤਰ੍ਹਾਂ ਬਿਲਕੁਲ ਜੋ Ludhiana ਨਿਵਾਸੀ ਨੇ ਉਹਨਾਂ ਦੀਆਂ ਉਮੀਦਾਂ ਤੇ ਖਰਾ ਉਤਰਨਗੇ। ਸੋ ਦੇਖ ਸਕਦੇ ਹੋ ਕਿ ਇੱਕ ਵੱਡਾ ਹਜੂਮ, ਵੱਡਾ ਤਾਂਤਾ ਡਿਪਟੀ ਕਮਿਸ਼ਨਰਸ ਆਫਿਸ ਦੇ ਬਾਹਰ, ਤੇ ਕਿਤੇ ਨਾ ਕਿਤੇ ਗ੍ਰੀਟ ਕਰਨ ਵਾਸਤੇ, ਨਾਲ ਦੇ ਨਾਲ ਨੋ how ਵਾਸਤੇ। ਅ, ਦੇਖ ਸਕਦੇ ਹੋ ਕਿ ਡਿਪਟੀ ਕਮਿਸ਼ਨਰ ਨਵੇਂ ਹੁਣ ਆਏ ਨੇ ਸਾਕਸ਼ੀ ਸਾਹਨੀ ਜੀ। ਸੁਰਭੀ ਮਲਿਕ ਦੋ ਹਜ਼ਾਰ ਬਾਰਾਂ ਦੇ ਆਈਏਐਸ ਆਫੀਸਰ, ਉਹ ਹੁਣ ਇੱਥੋਂ ਦੀ ਟਰਾਂਸਫਰ ਹੋ ਰਹੇ ਨੇ ਤੇ ਫਿਲਹਾਲ ਹੁਣ ਪਟਿਆਲਾ ਤੋਂ ਇੱਥੇ ਆਏ ਨੇ Ludhiana ਵਿੱਚ ਨਵੇਂ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ। ਬਾਰਾਂ ਬੈਚ ਤੋਂ ਸੁਰਭੀ ਮਲਿਕ ਜੀ ਨੇ ਬਹੁਤ ਵਧੀਆ ਲੁਧਿਆਣਾ ਜ਼ਿਲ੍ਹੇ ਵਾਸਤੇ ਕੰਮ ਕੀਤਾ, ਪਰਫਾਰਮ ਕੀਤਾ। ਉਸੇ ਤਰ੍ਹਾਂ ਹੁਣ ਦੋ ਹਜ਼ਾਰ ਚੌਦਾਂ ਬੈਚ ਦੇ ਜੋ ਸਾਕਸ਼ੀ ਸਾਹਨੀ ਜੀ ਨੇ, ਇਹ ਹੁਣ ਸੁਰਭੀ ਮਲਿਕ ਜੀ ਤੋਂ ਬਾਅਦ ਇਸੇ ਤਰ੍ਹਾਂ Ludhiana ਨਿਵਾਸੀਆਂ ਦੀ ਹਰ ਤਰ੍ਹਾਂ ਦੀ ਪਰੇਸ਼ਾਨੀਆਂ ਦਾ ਹੱਲ ਕਰਨਗੇ। ਉਹਨਾਂ ਨੇ ਕਿਹਾ ਵੀ ਹੈ ਕਿ ਮੈਂ ਕੋਸ਼ਿਸ਼ ਕਰੂੰਗੀ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਦੁੱਖ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਗ੍ਰੀਵੀਅੰਸ ਹੈ, ਉਹਦਾ ਮੈਂ ਹੱਲ ਜ਼ਰੂਰ ਕਰੂੰਗੀ। ਉਹ ਡਾਇਰੈਕਟ Ludhiana ਨਿਵਾਸੀ, Ludhiana ਇੱਕ ਬਹੁਤ ਵੱਡਾ ਜ਼ਿਲ੍ਹਾ ਹੈ ਤੇ ਡਾਇਰੈਕਟ ਜ਼ਿਲ੍ਹੇ ਵੀ ਕਿਸੇ ਵੀ ਵਿਅਕਤੀ ਨੂੰ ਕੋਈ ਵੀ ਗ੍ਰੀਵੀਅੰਸ ਹੈ, ਕੋਈ ਸਵਾਲ ਹੈ, ਕੋਈ ਕੁਐਸਚਨਸ ਨੇ, ਤਾਂ ਉਹ ਮੇਰੇ ਕੋਲ ਆ ਕੇ ਆਪਣੇ ਹਰ ਤਰ੍ਹਾਂ ਦਾ ਸਵਾਲਾਂ ਦਾ ਜਵਾਬ ਪਾ ਸਕਦੇ ਆ। ਤੇ ਮੇਰੇ ਵੱਲੋਂ ਵੀ ਕੋਸ਼ਿਸ਼ ਰਹੂਗੀ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਲੋੜ ਹੈ ਤਾਂ ਮੈਂ ਉਹਨਾਂ ਲੋੜਾਂ ਤੇ Ludhiana ਸ਼ਹਿਰ ਨਿਵਾਸੀਆਂ ਦੀ ਖਰੇ ਜ਼ਰੂਰ ਉਤਰਾਂ। ਸੋ ਉਮੀਦ ਕਰਦੇ ਹਾਂ ਕਿ ਦੋ ਹਜ਼ਾਰ ਚੌਦਾਂ ਬੈਚ ਤੋਂ Sakshi Sahni ਹੁਣ ਇੱਕ ਟੌਪ ਮੋਸਟ ਪਬਲਿਕ ਸਰਵੈਂਟ ਬਣੇ ਨੇ, ਸੋ ਆਈਏਐਸ ਅਫਸਰ ਨੇ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ Ludhiana ਨੂੰ ਹੈੱਡ ਕਰਨਗੇ ਤੇ ਉਮੀਦ ਜਤਾਵਾਂਗੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ Ludhiana ਨਿਵਾਸੀ ਉਹਨਾਂ ਨੂੰ ਗਾਂਹ ਵਾਸਤੇ ਵੀ ਲੰਬੇ ਸਾਲਾਂ ਲਈ ਯਾਦ ਕਰਦੇ ਰਹਿਣਗੇ। ਕੈਮਰਾਮੈਨ ਸੰਜੇ ਸੇਟੀਆ ਦੇ ਨਾਲ Navpreet Singh Bedi, Ludhiana live news.